ਕਰਾਂ ਵਗ ਗਿਆ ਹੁਣ ਉੱਥੇ ਫਿਰ ਮੇਰਾ ਮਸਲਾ ਅੱਧਾ ਰਹਿੰਦਾ। ਮੈਂ 20 ਵਾਰੀ ਕਿਹਾ ਅਰਮੀਨੀਆ ਪਰੀਨੀਆ ਦੇ ਵਿੱਚ ਕੁਝ ਨਹੀਂ ਬਣਦਾ।
ਸਾਨੂੰ ਵੀਰੇ ਝੱਪੇ 'ਚ ਹੀ ਲੈ ਕੇ ਆ ਗਿਆ ਇਹ। ਬਸ ਬੱਚੇ ਦਾ ਹੀ ਫਾਇਦਾ ਠਾ ਲਿਆ, ਤੇਰਾ ਪਿਓ ਨਹੀਂ ਸਿਰ ਤੇ।
ਮਾਤਾ, ਤੁਸੀਂ, ਮਾਤਾ, ਮੈਂ ਤੁਹਾਨੂੰ ਗੱਲ ਦੱਸਦਾ।
ਹਾਂਜੀ।
ਮੈਂ ਦੱਸਦਾ, ਲੈ ਮੈਂ ਤੁਹਾਨੂੰ ਅੱਜ ਮੈਂ ਇੱਕ ਵੀਡੀਓ ਦੇ ਵਿੱਚ ਗੱਲ ਕਹਿਣਾ।
ਹਾਂਜੀ।
ਸੁਣ ਲਈ, ਅਰਮੀਨੀਆ ਦੇ ਵਿੱਚ ਕੱਖ ਨਹੀਂ ਬਣਦਾ, ਯੂਕੇ ਦੇ ਵਿੱਚ ਕੱਖ ਨਹੀਂ ਬਣਦਾ, ਜਿੰਨੇ ਥਾਵਾਂ ਤੇ ਤੁਸੀਂ ਜਿਹੜੇ ਯੂਰਪ ਦੇ ਹੋਰ ਥਾਵਾਂ ਤੇ ਜਾ ਰਹੇ ਹੋ, ਉੱਥੇ ਕੱਖ ਨਹੀਂ ਬਣ ਰਿਹਾ ਅੱਜ ਕੱਲ੍ਹ ਦੇ ਵਿੱਚ। ਫਿਰ ਵੀ ਤੁਸੀਂ ਆਪਾਂ ਹਟ ਨਹੀਂ ਰਹੇ, ਕੁਝ ਨਹੀਂ ਬਣ ਰਿਹਾ। ਮਾਤਾ, ਤੁਸੀਂ ਗੱਲ ਨੂੰ ਸਮਝੋ। ਮੈਂ 20 ਵਾਰੀ ਇਹ ਗੱਲ ਨੂੰ ਸਮਝਾਤਾ, ਇਹਨਾਂ ਏਜੰਟਾਂ ਨੇ ਪੈਸਾ ਕਮਾਉਣਾ, ਇਹਨਾਂ ਨੇ ਤੁਹਾਨੂੰ ਕੱਖ ਨਹੀਂ ਦੇਣਾ, ਤੁੱਥ ਮੁੱਥ ਕਰਕੇ ਵੀਜ਼ਾ ਲਵਾ ਕੇ ਭੇਜ ਦਿੰਦੇ ਨੇ।
ਹਾਂਜੀ, ਇਸੇ ਤਰ੍ਹਾਂ ਹੀ ਕੀਤਾ
ਫਿਰ ਤੁਸੀਂ ਆਪਾਂ ਸਮਝ ਕਿਉਂ ਨਹੀਂ ਰਹੇ ਯਾਰ? ਮੈਨੂੰ ਇਹ ਚੀਜ਼ ਦੀ ਸਮਝ ਨਹੀਂ। ਨਾ ਲੈ ਕਿਹੜਾ ਇਹ ਦੇਸਾਂ ਦੇ ਵਿੱਚ ਕਿਹੜਾ ਪੱਕਾ ਹੁੰਦਾ? ਕੋਈ ਪੱਕਾ ਨਹੀਂ ਹੁੰਦਾ।
ਨਹੀਂ।
ਮੈਨੂੰ ਅੱਜ ਤੱਕਰ ਮੈਨੂੰ ਬਹੁਤ ਮੰਨ ਲਾ ਕੁਝ ਬੰਦਾ ਨਹੀਂ ਪੁੱਛਿਆ ਹੋਣਾ, ਨਹੀਂ ਜ਼ਿਆਦਾਤਰ ਮੈਨੂੰ ਲੋਕਾਂ ਨੇ ਕਿਤੇ ਆ ਕੇ ਨਹੀਂ ਪੁੱਛਿਆ ਵੀ ਆਹ ਅਸੀਂ ਦੇਸ਼ 'ਚ ਜਾ ਰਹੇ, ਸਾਡਾ ਕੁਝ ਬਣੂਗਾ?
ਹਾਂਜੀ।
ਸਾਡਾ ਕੁਝ ਕਰੂਗਾ, ਸਾਡਾ ਕੁਝ ਹੋਊਗਾ? ਮੈਨੂੰ ਕਿਸੇ ਨੇ ਆ ਕੇ ਇਸ ਤਰ੍ਹਾਂ ਨਹੀਂ ਪੁੱਛਿਆ, ਨਾ ਮੈਨੂੰ ਕਿਸੇ ਏਜੰਟ ਬਾਰੇ ਪੁੱਛਿਆ। ਮੈਨੂੰ ਏਜੰਟਾਂ ਦਾ ਪਤਾ ਹੀ ਕੰਮ ਹੁੰਦਾ, ਮਤਲਬ ਏਜੰਟ ਇੱਥੇ ਮੇਰੇ ਕੋਲ 100 ਆ ਜਾਂਦਾ।
ਹਾਂਜੀ।
ਸਾਡਾ ਤੂੰ ਨਾਂ ਹੀ ਲੈ ਦੀ, ਸਾਡਾ ਮਾੜਾ ਨਾਂ ਲੈ ਦੀ, ਨਾਂ ਲੈਣ ਨਾਲ ਸਾਡੇ ਕੋਲੇ ਲੋਕ ਬਹੁਤ ਆਉਣਗੇ, ਚੰਗਾ ਕੰਮ ਕਰਦੇ ਆ।
ਹਾਂਜੀ, ਹਾਂਜੀ।
ਅਸੀਂ ਕਿਸੇ ਤੋਂ ਕੁਝ ਨਹੀਂ ਖਾਂਦੇ, ਸਹੀ ਫਾਈਲ ਲਾਉਣੇ।
ਹਾਂਜੀ।
ਮੈਂ ਅੱਜ ਤੱਕ ਕਿਸੇ ਦਾ ਉਹਦੇ ਮੂੰਹੋਂ ਏਜੰਟ ਦਾ ਨਾਂ ਨਹੀਂ ਲੈਤਾ। ਮੈਂ ਉਹਨੂੰ ਸਾਰਿਆਂ ਨੂੰ ਕਹਿਣਾ ਸਾਰੇ ਸਾਰੇ ਝੂਠੇ ਨੇ, ਠੱਗ ਨੇ।
ਠੱਗ ਨੇ, ਮੈਂ ਇਹਨੂੰ ਘਰੇ ਆਏ ਨੂੰ।
ਨਹੀਂ, ਮੈਂ ਕਹਿਣਾ ਸਾਰੇ ਸਾਰੇ ਇਹ ਜਿਹੜਾ ਏਜੰਟੀ ਦਾ ਕੰਮ ਹੈ, ਸਾਰਾ ਠੱਗਾਂ ਦਾ ਕੰਮ ਹੈ।
ਹਾਂਜੀ।
ਜਿੰਨੇ ਵੀ ਏਜੰਟ ਨੇ ਸਾਰੇ ਟੋਟਲ ਦੇ ਟੋਟਲ ਏਜੰਟ ਠੱਗ ਨੇਗੇ।
ਹਾਂਜੀ।
ਇੱਕ ਵੀ ਬੰਦਾ ਚੰਗਾ ਕੰਮ ਨਹੀਂ ਕਰਦਾ, ਚੋਰ, ਠੱਗ, ਝੂਠੇ, ਫਰੇਬੀ ਨੇ ਇਹ। ਇਹ ਕੰਮ ਇਹ ਹਿਸਾਬ ਲਾ ਲਓ ਬਲੈਕ, ਜਿਵੇਂ ਆਪਣਾ ਨਸ਼ਾ ਨਹੀਂ ਸੀ ਵੇਚਦੇ, ਉਸ ਤਰ੍ਹਾਂ ਦੀ ਬਲੈਕਮੇਲ ਵਾਲਾ ਕੰਮ ਹੈ। ਬਹੁਤ ਬਹੁਤ ਇਹ ਸਾਫ਼ ਬੰਦੇ ਦਾ ਕੰਮ ਹੀ ਨਹੀਂ ਹੈਗਾ ਇਹ ਕਰਨ ਵਾਲਾ।
ਹਾਂਜੀ।
ਠੀਕ ਹੈ ਨਾ ਗੱਲ? ਇਸ ਕਰਕੇ ਇਹ ਜਿਹੜੇ ਸਾਰੇ ਠੱਗ ਨੇਗੇ, ਤੁਸੀਂ ਤਾਂ ਮਾੜਾ ਜਿਹਾ, ਮੈਂ ਕਿੰਨਾ ਲੋਕਾਂ ਨੂੰ ਪਿੱਟਿਆ, ਤੁਸੀਂ ਤਾਂ ਮਾੜਾ ਜਿਹਾ ਆਪਾਂ ਸਮਝੀਏ ਨਾ। ਹੁਣ ਜਿਹੜਾ ਅਰਮੀਨੀਆ ਇੱਥੇ ਦੇ ਵਿੱਚ ਇਹਨਾਂ ਦਾ ਜਿਹੜਾ ਤੁਸੀਂ ਰੇਟ ਚੱਲਦਾ, ਜਿਹੜਾ ਆਹ ਰੇਟ ਚੱਲਦਾ, ਜਿਹੜਾ ਅਰਮੀਨੀਆ ਦਾ ਜਿਹੜਾ ਰੇਟ ਲੈ ਰਹੇ।
ਹਾਂਜੀ।
ਹੁਣ ਜਦੋਂ ਮੈਨੂੰ ਇਹ ਚੀਜ਼ ਹੁੰਦੀ ਆ ਵੀ ਹੁਣ ਜਦੋਂ ਮੂਹਰੇ ਕਹਿੰਦੇ ਨੇ ਅਸੀਂ ਭੇਜਤਾ ਸੀ, ਆਹ ਕਰਤਾ, ਹੁਣ ਮੈਂ ਨਾ ਜ਼ਿਆਦਾਤਰ ਗੁਲਾਮੀ ਦੇ ਵਿੱਚ ਹੱਥ ਉਹਨਾਂ ਏਜੰਟਾਂ ਦੇ ਪਾਇਆ ਹੋਇਆ ਜਿਹਨਾਂ ਨੇ ਜਮੀ ਨਹੀਂ ਕੁਝ ਕਰਿਆ।
ਆ ਵੀਰ ਜੀ ਹੁਣ
ਉਹਨਾਂ ਨੇ ਪ੍ਰਮੋਟ ਕੀਤਾ। ਮੈਂ ਇਹਨਾਂ ਦੇ ਖਿਲਾਫ ਨਾ ਨਿੰਦਾ ਕਰਕੇ ਆਪਣੇ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰਾਂ, ਮੇਰੀ ਮੁਹਿੰਮ ਹੈ। ਅੱਜ ਤੁਸੀਂ ਸਾਰੇ ਲੋਕ ਬੈਠੇ ਹੋ ਨਾ, ਇਹ ਜਾਗਰੂਕ ਕਰਨ ਨਾਲ ਬਹੁਤ ਵੱਡਾ ਲੋਕਾਂ ਨੂੰ ਫਾਇਦਾ ਪਿਆ ਹੋਇਆ। ਆਪਾਂ ਇੱਥੇ ਬੈਠ ਕੇ ਰੌਲਾ ਪਾਇਆ, ਐਂ ਕੀਤਾ, ਇਸ ਚੀਜ਼ ਦਾ ਸਰਕਾਰਾਂ ਤੇ ਵੀ ਅਸਰ ਹੋਇਆ। ਚਲੋ ਤੁਸੀਂ ਮੇਰੀ ਉਹਨਾਂ ਨਾਲ ਗੱਲ ਕਰਾਓ।
ਗੱਲ ਪਤਾ ਕੀ, ਹੁਣ ਸਾਡੇ ਮੇਰੇ ਭਰਾ ਕੋਲ ਤਾਂ ਜ਼ਮੀਨ ਆ, ਘਰ ਕੁਛ ਨਹੀਂ।
ਤੁਸੀਂ ਕਿੰਨੇ ਭੈਣ ਭਾਈ? ਕੋਈ ਨਾ, ਫਿਕਰ ਨਾ ਕਰ ਤੂੰ, ਅਸੀਂ ਸਾਰਾ ਕੁਝ ਕਰਨ ਜਾਣਦੇ। ਲਾਈਂ ਉਹਨੂੰ ਫੋਨ। ਉਹ ਬਹਿਰੀਨ ਦੇ ਵਿੱਚ ਹੁਣ ਉਧਰ ਕੰਮ ਕੀ, ਹੁਣ ਕੰਮ ਹੈ ਤੇਰਾ? ਪੰਧੇਰ ਪਿੰਡ ਆ? ਤੂੰ ਨਾ ਮੇਰੀ ਗੱਲ ਸੁਣ, ਉਹਦਾ ਸਾਰਾ ਮੈਂ ਮਦਦ ਕਰੂੰ। ਅੱਜ ਉਹਨੂੰ ਫੋਨ ਲੱਗ ਰਿਹਾ, ਤੂੰ ਮੇਰੇ ਕੋਲ ਕੱਲਾ ਆ ਜੀ, ਕੁੜੀ ਨਾਲ ਲੈ ਕੇ ਉਹਨਾਂ ਲੱਖ ਨਾਲ ਪਿੰਡ ਦਾ ਮੁੰਡਾ ਹੈ, ਆਪਦੇ ਪਿੰਡਾਂ ਦਾ ਜਿਵੇਂ ਵੀ ਹੋਇਆ ਵੱਧ ਤੋਂ ਵੱਧ ਕਰਨਾ, ਠੀਕ ਹੈ ਨਾ ਗੱਲ? ਨਹੀਂ ਹੁੰਦਾ ਵੱਧ ਤੋਂ ਵੱਧ ਕਰਨਾ ਆਪਦੇ ਪਿੰਡਾਂ ਦਾ ਜਿੰਨਾ ਵੀ ਕਰਨਾ। ਨਾਲ ਦੱਸੋ, ਮੈਂ ਇੰਗਲੈਂਡ ਦੇ ਵਿੱਚ, ਠੀਕ ਆ, ਮੇਰੇ ਕੋਲ ਅੱਜ ਆ ਬਾਈਆਂ ਨੂੰ ਪੁੱਛੋ ਕਿੰਨੇ ਬੰਦੇ ਮੇਰੇ ਕੋਲ ਇੰਗਲੈਂਡ ਦੇ ਪੱਕੇ NRI ਮਿਲਣ ਆਏ ਨੇ ਜੀ, ਹਨਾ? ਇੱਥੇ ਬੈਠਾ ਸੀ ਨਾ ਬੰਦਾ, ਉਹ ਬੈਠਾ ਸੀਗਾ। ਮੇਰੇ ਕੋਲ ਰੋਜ਼ ਹੀ ਇਦਾਂ ਦੇ ਬੰਦੇ ਆਉਂਦੇ ਰਹਿੰਦੇ ਨੇ। ਮੈਂ ਸਾਰਿਆਂ ਨੂੰ, ਇਹ ਨਹੀਂ ਹੈਗਾ ਕਿ ਉੱਥੇ ਮੈਂ ਗਿਆ ਨਹੀਂ, ਮੈਨੂੰ ਸਾਰੀ ਸਥਿਤੀ ਦਾ ਪਤਾ। ਇੱਕ ਵੀ ਇਮਾਨਦਾਰੀ ਨਾਲ ਦੱਸੋ ਵੀ ਕਿਹੜਾ ਬੰਦਾ ਉੱਥੇ ਰੋਟੀ ਰੱਜ ਕੇ ਕਮਾ ਕੇ ਪੈਸੇ ਵਾਪਸ ਭੇਜਦਾ ਜਿਹੜਾ ਕੋਈ ਪੱਕਾ ਹੋਵੇ ਇੰਗਲੈਂਡ ਦੇ ਵਿੱਚ? ਆਪਾਂ ਫਿਰ ਕਿਉਂ ਲੋਕਾਂ ਨੂੰ ਉਸ ਚੀਜ਼ ਤੇ ਗੁੰਮਰਾਹ ਕਰਦੇ?
ਬੰਦੇ ਪੱਕੇ ਨਹੀਂ ਹੁੰਦੇ।
ਤੁਸੀਂ ਇਹ ਬਾਈ ਜੀ ਜਿਹੜਾ ਕੰਮ ਇੰਗਲੈਂਡ ਦੇ ਨਾਂ ਤੇ ਚੱਲਿਆ ਨਾ, ਮੈਂ ਇਹ ਕਹਿਣਾ ਵੀ ਇੰਗਲੈਂਡ ਵਾਲਾ ਜਿਹੜਾ ਇਹ ਕੰਮ ਆ ਬਾਈ ਜੀ, ਆਪਾਂ ਅੱਖਾਂ ਤੇ ਐਨਕਾਂ ਲਾ ਕੇ ਲੋਕਾਂ ਨੂੰ ਲੁੱਟ ਰਹੇ ਹਾਂ ਬਾਈ ਇਹ।
ਨਹੀਂ ਹੋ ਸਕਦੇ ਜੇ ਤੁਸੀਂ ਕਹੋ।